ਦੇਖੋ, ਜਿਹੜੀ ਅੱਜ ਦੀ ਕਾਲ ਸੀਗੀ 5 ਦਸੰਬਰ ਦੀ, ਇਹ KMM ਦੀ ਕਾਲ ਸੀ। ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਆਲਰੇਡੀ ਅਸੀਂ ਮਹੀਨਾ ਪਹਿਲਾਂ ਕਾਲ ਦਿੱਤੀ ਸੀਗੀ ਵੀ 5 ਦਸੰਬਰ ਨੂੰ ਜੋ ਆਪਣਾ ਬਿਜਲੀ ਸੋਧ ਬਿੱਲ 2025 ਲੈ ਕੇ ਆਈ ਸੈਂਟਰ ਸਰਕਾਰ, ਉਹਦੇ ਵਿਰੋਧ ਦੇ ਵਿੱਚ, ਤੇ ਚਿੱਪ ਵਾਲੇ ਮੀਟਰਾਂ ਵੀ ਉਹਦੇ ਇੱਕ ਨਾਲੇ ਪਾਰਟ ਹੈ ਤੇ ਉਹ ਸੀਗਾ। ਤੇ ਇੱਕ ਜਿਹੜੀ ਪੰਜਾਬ ਸਰਕਾਰ ਆਪਣਾ ਸਰਕਾਰੀ ਜਾਇਦਾਦਾਂ ਵੇਚਣ ਤੇ ਲੱਗੀ ਹੋਈ ਹੈ, ਉਹਦੇ ਵਿਰੋਧ ਦੇ ਵਿੱਚ ਇਹ ਕਾਲ ਸੀਗੀ ਅੱਜ 1 ਤੋਂ ਲੈ ਕੇ 3 ਵਜੇ ਤੱਕ, ਜਿਹੜੀ ਅੱਜ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਸੀਗੀ ਤੇ 26 ਥਾਵਾਂ ਤੇ ਸੀਗੀ ਜੀ। ਆਲਰੇਡੀ ਚੱਲ ਰਹੀ ਹੈ, ਇੱਕ ਦੋ ਨੂੰ ਛੱਡ ਕੇ ਆਲਰੇਡੀ ਬਾਕੀ ਸਾਰੀਆਂ ਕਾਲਾਂ ਸੇਮ ਸੇਮ ਚੱਲ ਰਹੀਆਂ ਇੱਥੇ।
ਉੱਥੇ ਕਿਸਾਨਾਂ ਨੂੰ ਪਹੁੰਚਣ ਦੇ ਦਿੱਤਾ ਗਿਆ ਜੀ, ਕਿਵੇਂ?
ਨਹੀਂ, ਉਹ ਉਸ ਤਰ੍ਹਾਂ ਹੀ ਹੋਇਆ ਵੀ ਜਿਸ ਤਰ੍ਹਾਂ ਕਿਤੇ ਮਾੜਾ ਮਾੜਾ ਰੁਕ ਕੇ, ਮਾੜਾ ਮਾੜਾ, ਚਲੋ ਤਾਂ ਅੱਧਾ ਘੰਟਾ 20 ਮਿੰਟ ਲੇਟ ਵੀ ਹੋ ਗਏ, ਕਿਤੇ ਕਿਤੇ ਐਡਵਾਂਸ ਵੀ ਪਹੁੰਚ ਗਏ, ਤੇ ਇਸ ਤਰ੍ਹਾਂ ਕਰਕੇ ਛੁੱਟ ਮੁੱਟ ਜੀ ਕਰਕੇ ਵੀ ਆਲਰੇਡੀ ਸਾਰਾ ਕਾਲਾਂ ਜਿਹੜੀਆਂ ਹੈ ਨੇ ਉਹ ਸ਼ਾਂਤੀਪੂਰਨ ਨੇ।
ਪ੍ਰਧਾਨ ਸਾਹਿਬ, ਤੁਹਾਨੂੰ ਲਾਈਨਾਂ ਤੱਕ ਨਹੀਂ ਜਾਣ ਦੇ ਰਿਹਾ ਕਿ ਤੁਹਾਡੀ ਕਾਲ ਸੀ ਕਿ ਅਸੀਂ ਰੇਲਾਂ ਰੋਕਾਂਗੇ, ਲਾਈਨਾਂ ਤੇ ਬੈਠਾਂਗੇ, ਤੁਸੀਂ ਮਤਲਬ ਪਿੱਛੇ ਕਿਉਂ ਰੁਕ ਗਏ ਫਿਰ?
ਸਰ, ਗੱਲ ਇਸ ਤਰ੍ਹਾਂ ਸੀਗੀ, ਇਹਨਾਂ ਨੇ ਪਹਿਲਾਂ ਸਾਨੂੰ ਪ੍ਰਸ਼ਾਸਨ ਨੇ ਪਿੱਛੇ ਰੋਕਿਆ ਸੀਗਾ। ਚਲੋ ਉਸ ਤੋਂ ਬਾਅਦ ਹੀ ਧੱਕਾ ਮੁੱਕੀ ਹੋਈ, ਜੋ ਗੱਲਬਾਤ ਕਰਕੇ ਅਸੀਂ ਇੱਥੇ ਤੱਕ ਆਉਣ 'ਚ ਕਾਮਯਾਬ ਹੋ ਗਏ। ਪਰ ਪ੍ਰਸ਼ਾਸਨ ਕਹਿੰਦਾ ਜਿਹੜੀ ਸਾਨੂੰ ਵੀ ਉੱਧਰੋਂ ਆਰਡਰ ਹੈ ਵੀ ਜਿਹੜੇ ਇਹਨਾਂ ਨੂੰ ਹੈ ਵੀ ਉਹ ਲਾਈਨਾਂ ਤੇ ਨਹੀਂ ਜਾਣ ਦੇਣਾ, ਨਹੀਂ ਜੇ ਤੁਸੀਂ ਲਾਈਨਾਂ ਜਾਓਗੇ ਤਾਂ ਤੁਹਾਨੂੰ ਅਰੈਸਟ ਕਰਕੇ ਅਸੀਂ ਲੈ ਜਾਵਾਂਗੇ, ਜਾਂ ਤੁਸੀਂ ਇੱਥੇ ਬੈਠ ਕੇ ਆਪਣਾ ਜੋ ਰੋਸ ਹੈ ਪ੍ਰਦਰਸ਼ਨ ਕਰ ਸਕਦੇ ਆ। ਚਲੋ ਫਿਰ ਅਸੀਂ ਇਹ ਸੋਚਿਆ ਵੀ ਚਲੋ ਇੱਥੇ ਬੈਠ ਕੇ ਰੋਸ ਪ੍ਰਦਰਸ਼ਨ ਕਰੀਏ, ਬੱਸਾਂ ਵਿੱਚ ਜਾਣ ਨਾਲੋਂ ਤਾਂ ਅਸੀਂ ਆਪਣਾ ਰੋਸ ਤਾਂ ਕਰੀਏ ਇੱਥੇ ਬੈਠ ਕੇ, ਜੋ ਸਰਕਾਰ ਦੇ ਕੰਨਾਂ ਤੱਕ ਜਾਵੇ।
ਨਹੀਂ ਪ੍ਰਧਾਨ ਸਾਹਿਬ, ਜੇ ਤੁਸੀਂ ਲਾਈਨਾਂ ਤੇ ਨਹੀਂ ਜਾਣਾ, ਫਿਰ ਤਾਂ ਰੋਸ ਤੁਸੀਂ ਕਿਤੇ ਵੀ
ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਕਾਲ ਸੀ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਬਿਜਲੀ ਸੋਧ ਬਿੱਲ ਲੈ ਕੇ ਆਂਦਾ ਹੈ, ਉਹਦੇ ਵਿਰੋਧ ਦੇ ਵਿੱਚ ਇੱਕ ਦਿਨ ਦਾ ਅੱਜ 2 ਘੰਟੇ ਦਾ ਅੰਸ਼ਿਕ ਜਿਹੜਾ ਚੱਕਾ ਜਾਮ ਕਰਨਾ ਸੀ, ਉਹਦੇ ਵਾਸਤੇ ਅਸੀਂ ਇੱਥੇ ਸ਼ੰਭੂ ਸਟੇਸ਼ਨ ਦੇ ਉੱਪਰ ਇਕੱਠੇ ਹੋਏ ਹਾਂ। ਤੇ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੇ ਕਹਿਣ ਦੇ ਉੱਤੇ ਇੱਥੇ ਕਿਸਾਨਾਂ ਨੂੰ ਰੋਕ ਰਹੀ ਹੈ ਤੇ ਕੱਲ੍ਹ ਰਾਤ ਦਾ ਤੁਸੀਂ ਦੇਖ ਰਹੇ ਹੋ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ ਜਾਰੀ ਹੈ, ਜਿਹਦੇ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ ਇਹ ਇੱਕ ਪਰਦਾਫਾਸ਼ ਹੋ ਗਿਆ ਕਿ ਜਿਹੜੀ ਮਿਲੀ ਭਗਤ ਹੈ ਆਮ ਆਦਮੀ ਪਾਰਟੀ ਦੀ ਬੀਜੇਪੀ ਸਰਕਾਰ ਨਾਲ, ਜਿਹੜੀ ਸਾਂਝ ਹੈ, ਜਿਹੜੀ ਦਿੱਲੀ ਦੇ ਨਾਲ ਸਾਂਝ ਹੈ, ਉਹ ਉਜਾਗਰ ਹੋਈ ਹੈ। ਕਿਉਂਕਿ ਇਹ ਤੁਸੀਂ ਦੇਖਿਆ ਕਿ ਪਹਿਲਾਂ ਸ਼ੰਭੂ ਮੋਰਚੇ ਤੋਂ ਟਰੈਲੀਆਂ ਚੋਰੀਆਂ ਹੋਈਆਂ, ਹੁਣ ਕਿਵੇਂ ਪਰਚੇ ਫਾੜੇ ਜਾ ਰਹੇ ਨੇ, ਇਹ ਸਾਰਾ ਕੁਝ ਜਨਤਾ ਦੇ ਸਾਹਮਣੇ ਹੈ। ਤੇ ਅੱਜ ਇੱਥੇ ਅਸੀਂ ਸ਼ੰਭੂ ਸਟੇਸ਼ਨ ਦੇ ਉੱਪਰ ਇਕੱਠੇ ਹੋਏ ਹਾਂ ਤੇ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਚੱਲ ਰਿਹਾ ਹੈ।
ਦੇਖੋ, ਜਿਹੜਾ ਉਰੇ ਦਾ ਪ੍ਰੋਗਰਾਮ ਆ, ਮਤਲਬ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਜਿੱਥੇ ਵੀ ਕਰ ਰਹੀਆਂ ਪ੍ਰੋਗਰਾਮ ਗੱਡੀਆਂ ਦੀਆਂ ਲਾਈਨਾਂ ਤੇ, ਸਾਡਾ ਬਿਜਲੀ ਦਾ ਇਹ ਜਿਹੜਾ ਪ੍ਰਾਈਵੇਟ ਹੋਣਾ ਜਾ ਰਿਹਾ ਨਾ, ਉਹਦੇ ਬਾਰੇ ਅਸੀਂ ਕਹਿੰਦੇ ਵੀ ਇਹ ਸਰਕਾਰੀ ਹੋਣੀ ਚਾਹੀਦੀ ਆ। ਜਿਹੜੇ ਚਿੱਪ ਵਾਲੇ ਮੀਟਰ ਹੈ, ਉਹ ਸਾਡੇ ਲੱਗਣੇ ਨਹੀਂ ਚਾਹੀਦੇ, ਸਾਡੇ ਪੁਰਾਣੇ ਮੀਟਰ ਲੱਗਣੇ ਚਾਹੀਦੇ ਆ। ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੇਚੀ ਜਾਣੀ ਚਾਹੀਦੀ ਹੈਗੀ। ਸਰਕਾਰ ਧੱਕਾ ਕਰ ਰਹੀ ਹੈ। ਜਿਹੜੀ ਬਿਜਲੀ ਬੋਰਡ ਵਾਲੀ ਜ਼ਮੀਨ ਹੈ, ਕੋਈ 90 ਕਿੱਲੇ ਮਤਲਬ ਪਟਿਆਲੇ ਨੇ, ਉਹ ਵੇਚਣਾ ਚਾਹੁੰਦੀ ਹੈ, ਪਰ ਉਹਦੀਆਂ ਅਸੀਂ ਧਰਨੇ ਲਾ ਰਹੀ ਹੈ। ਐਸੇ ਕਰਕੇ ਅਸੀਂ ਵੀ ਕਹਿੰਦੇ ਵੀ ਇਹ ਵਿਕਣੀ ਨਹੀਂ ਚਾਹੀਦੀ ਹੈਗੀ।
ਜੀ, ਕਿੰਨੀ ਕੁ ਜਥੇਬੰਦੀਆਂ ਦੇ ਵਿੱਚ ਸ਼ਾਮਲ ਨੇ ਜੀ?
ਇਹਦੇ ਕਿਸਾਨ ਮਜ਼ਦੂਰ ਜਥੇਬੰਦੀਆਂ ਜਿੰਨੀਆਂ ਹੈਗੀਆਂ, ਸਾਰੀਆਂ ਹੈਗੀਆਂ ਜੀ। ਹਾਂ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜੀ?
ਸਾਡੀ ਦੇਖੋ ਬਿਜਲੀ ਦੀ ਮੰਗ ਹੈ, ਜਿਹੜੀ ਮਤਲਬ ਇਹ ਪ੍ਰਾਈਵੇਟ ਕਰਨਾ ਚਾਹੁੰਦੇ ਉਹਦੇ ਬਾਰੇ ਆ। ਫਿਰ ਇਹ ਸਾਡਾ ਜਿਹੜੀ ਜ਼ਮੀਨ ਐਕਵਾਇਰ ਕਰਦੇ ਨੇ, ਉਹ ਮੰਗ ਹੈ। ਫਿਰ ਸਾਡਾ ਜੀ ਜਿਹੜਾ ਉਰੇ ਸ਼ੰਭੂ ਮੋਰਚੇ ਤੇ ਮਤਲਬ ਨੁਕਸਾਨ ਹੋਇਆ, ਉਹਦੀ ਭਰਾਈ ਹੋਣੀ ਚਾਹੀਦੀ ਹੈ, ਉਹਦੀ ਭਰਾਈ ਨਹੀਂ ਹੋ ਰਹੀ ਹੈਗੀ। ਜਦੋਂ ਅਸੀਂ ਧਰਨਾ ਲਾਉਣ
ਇਹ ਜੀ ਇਹ BKU ਵਾਲੇ ਜਿਹੜੇ ਗਰੁੱਪ ਵਾਲੇ ਹੈਗੇ ਨੇ, ਪੰਧੇਰ ਗਰੁੱਪ ਵਾਲੇ, ਉਹਨਾਂ ਨੇ ਅੱਜ ਜੰਗ ਸਿੰਘ ਭਟੇੜੀ ਨੇ ਇਹਨਾਂ ਦੇ ਪ੍ਰਧਾਨ ਤੇ ਨਾਲ ਜਗਤਾਰ ਸਿੰਘ ਬੈਂਸ ਨੇ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਅੱਜ ਇਹਨਾਂ ਨੇ 1 ਤੋਂ 3 ਰੇਲ ਰੋਕੋ ਦਾ ਮਤਲਬ ਇੱਥੇ ਸ਼ੰਭੂ Railway ਸਟੇਸ਼ਨ ਤੇ ਇਹਨਾਂ ਨੇ ਕਾਲ ਦਿੱਤੀ ਸੀ। ਉਹਦੇ ਕਰਕੇ ਅਸੀਂ ਇੱਥੇ ਫੋਰਸ ਲੱਗੀ ਹੋਈ ਸੀ। ਤਾਂ ਕਰਕੇ ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਸਹਿਮਤੀ ਹੋ ਗਈ ਹੈ। ਇਹ ਮਤਲਬ ਸਟੇਸ਼ਨ ਦੇ ਆਊਟਸਾਈਡ ਤੇ ਬਾਹਰ ਇੱਥੇ ਜਿੱਥੇ ਕੁਆਟਰ ਨੇ Railway ਸਟੇਸ਼ਨ ਦੇ, ਇੱਥੇ ਆਪਣਾ ਇਹ ਪ੍ਰੋਟੈਸਟ ਕਰ ਰਹੇ ਨੇ ਤੇ ਇਹ 3 ਵਜੇ ਤੱਕ ਕਰਨਗੇ।
Railway ਟਰੈਕ ਤੇ?
Railway ਟਰੈਕ ਖਾਲੀ ਹੈ ਜੀ ਬਿਲਕੁਲ। ਉਹ ਇਹਨਾਂ ਨੂੰ ਦੱਸਤਾ ਵੀ ਉਹ ਤੁਸੀਂ ਜੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਅਸੀਂ ਡਿਟੇਨ ਕਰਾਂਗੇ, ਅਰੈਸਟ ਵੀ ਕਰਾਂਗੇ ਤੁਹਾਨੂੰ। ਤੇ ਇਹਨਾਂ ਨੇ ਲੀਡਰ ਨੇ ਸਾਡੀ ਗੱਲ ਮੰਨ ਲਈ ਹੈ ਤੇ ਹੁਣ ਇੱਥੇ ਆਪਣਾ ਪ੍ਰੋਟੈਸਟ ਕਰ ਰਹੇ।
ਤੱਕ ਲੱਗਿਆ ਕੁਝ ਵੀ ਕੋਈ ਗੱਲਬਾਤ ਇਦਾਂ ਦੀ, ਕੋਈ ਹੁੱਲੜਬਾਜੀ ਜਾਂ ਕੋਈ ਹੋਰ ਕੋਈ ਅਣਸੁਖਾਵੀਂ ਘਟਨਾ ਦਾ ਕੋਈ ਲੱਗਿਆ ਹੋਵੇ?
ਨਹੀਂ ਜੀ, ਅਜੇ ਤੱਕ ਠੀਕ ਠਾਕ ਹੈ। ਇਹਨਾਂ ਲੀਡਰਸ ਨਾਲ ਗੱਲ ਹੋ ਗਈ ਸੀਗੀ ਤੇ ਇਹਨਾਂ ਨੇ ਸਾਰੇ ਜਿਹੜੇ ਬੰਦੇ ਬਿਠਾ ਲਏ ਇਹਨਾਂ ਨੇ ਆਪਣੇ।
ਸਰ।